ਪਹਿਲਾਂ ਰਾਜਵੀਰ ਜਵੰਦਾ ਦਾ ਦੁੱਖ ਜਿਹੜਾ ਲੋਕ ਨਹੀਂ ਭੁਲਾਏ ਸੀ, ਤੇ ਤੁਹਾਡੇ ਕਿਸ ਤਰੀਕੇ ਦੇ ਉਹਨਾਂ ਨਾਲ ਰਿਲੇਸ਼ਨ ਸੀ, ਕਿੱਦਾਂ ਦੀ ਸ਼ਖਸੀਅਤ ਸੀ ਘੁੰਮਣ ਸਾਹਿਬ?
ਦੇਖੋ, ਮੈਨੂੰ ਲੱਗਦਾ ਬਹੁਤ ਵਧੀਆ ਮੁੰਡਾ ਸੀਗਾ, ਵੈਜੀਟੇਰੀਅਨ ਸੀਗਾ, ਸਪੋਰਟਸ ਨੂੰ ਬਹੁਤ ਪ੍ਰੇਰਿਤ ਕਰਦਾ ਸੀ, ਰੋਲ ਮਾਡਲ ਸੀ। ਫਿਰ ਮੇਰੀ ਤਾਂ ਕਨਸਟੀਚੁਐਂਸੀ ਤੋਂ ਵੀ ਸੀ ਔਰ ਮੇਰੇ ਪਿੰਡ ਹੀ ਹੁਣੇ ਕੋਠੀ ਬਣਾ ਰਿਹਾ ਸੀਗਾ। ਮਤਲਬ ਬਹੁਤ ਮੈਨੂੰ ਲੱਗਦਾ ਪੋਜ਼ੀਟਿਵ ਇੱਕ ਇਨਸਾਨ ਸੀਗਾ, ਜਿਹੜਾ ਰੋਲ ਮਾਡਲ ਸੀ ਯੰਗਸਟਰਸ ਦੇ ਲਈ, ਤੇ ਉਹਦਾ ਜਾਣਾ ਸਾਡਾ ਬਹੁਤ ਵੱਡਾ ਨੁਕਸਾਨ ਹੈਗਾ, ਪੰਜਾਬ ਦਾ ਨੁਕਸਾਨ ਹੈ, ਪੰਜਾਬੀਅਤ ਦਾ ਨੁਕਸਾਨ ਹੈ, ਕਿਉਂਕਿ ਹਜੇ ਰਾਜਵੀਰ ਵਾਲੀ ਗੱਲ ਹਜੇ ਕੱਲ੍ਹ ਠੰਡੀ ਹੋਈ ਤੇ ਅੱਜ ਇਹ, ਕਿਉਂਕਿ ਕੱਲ੍ਹ ਰਾਤੀ ਸਾਨੂੰ ਇਹ ਸੁਣਨ ਨੂੰ ਮਿਲ ਗਿਆ। ਪਤਾ ਨਹੀਂ ਹੁਣ ਜੋ ਬਾਕੀ ਪਰਮਾਤਮਾ ਨੂੰ ਮਨਜ਼ੂਰ ਹੋਊਗਾ, ਅਸਲੀ ਗੱਲ ਹੈ।
सर, घुम्मन की निधन हो गया है। काफ़ी जानी मानी हस्तियों के साथ काम भी किया बॉलीवुड में इन्होंने और कुछ वीडियो भी सामने आई है जिसमें इनके परिजन या इनके जो करीबी थे वो फोर्टिस हॉस्पिटल में डॉक्टरों के साथ बातचीत करते हुए नजर आए। आरोप लगाए हैं कि गलत इंजेक्शन के कारण इनको अटैक आया।
अ, देखिए, जलंधर का और punjab का नाम देश और विदेश में रोशन करने वाला जलंधर का, punjab का स्टार Varinder Singh Ghuman, जिसने bodybuilder की दुनिया में एक अपना अलग रुतबा, अलग सम्मान कमाया, क्योंकि पूरी दुनिया में वो अकेला bodybuilder था, वो शाकाहारी वेजिटेरियन bodybuilder था और उसने इस फील्ड में नए आयाम हासिल किए और साथ ही साथ में उसने बॉलीवुड में भी अ, बहुत सारा काम है जो उसकी एक अलग पहचान है bodybuilder में, अ, बॉलीवुड में भी थी। और क्योंकि उसको मामूली उसकी सर्जरी थी शोल्डर की, तो आज पूरा जलंधर और उसको प्यार करने वाले जितने भी दोस्त मित्र साथी हैं, आज एक के हर एक के मन में एक बड़ा सवाल है कि इतनी छोटी सी सर्जरी पर इतना हाथी जैसी ताकत वाला नौजवान कैसे इस दुनिया को छोड़ के चला गया। मेडिकल लाइन के ऊपर एक बहुत बड़ा सवाल है आज खड़ा हो रहा है, क्योंकि अ, वो उसने अभी बहुत सारे अ, जो रास्ते तय करने थे। अभी बॉलीवुड में उसकी और बहुत सारी अ, जो पिक्चर्स हैं उसकी सारा शेड्यूल बना हुआ था। तो मैं समझता हूँ कि परिवार के लिए तो ये बड़ा नुकसान है ही, पूरी सोसाइटी के लिए, punjab और पंजाबियत के लिए एक बहुत बड़ा नुकसान हुआ है। और मैं ये मांग भी करना चाहता हूँ कि इसकी पर्टिकुलर जांच भी होनी चाहिए कि हमारे जो नौजवान हैं डॉक्टरों की अ, अनगहली से किस तरीके से आज अपनी जो जान गंवा रहे हैं। अभी हम हमारे राजवीर जवंदा जी का जो दर्द है वो नहीं भूले और आज एक नई चोट पंजाबियों को वरिंदर घुम्मन के रूप में मिली है। ये जो बहुत बड़ा दुख है जिसको हम कभी भी भुला नहीं सकते।
ਭਾਜੀ, ਇੱਦਾਂ ਦਾ ਕਿਹੜਾ ਟ੍ਰੀਟਮੈਂਟ ਕੀਤਾ ਕਿ ਕਿ ਉਹਨਾਂ ਦੀ ਤੋ- ਜਿਹੜੇ ਆ ਤਵਚਾ ਦਾ ਕਲਰ ਜਿਹੜਾ ਸੀਗਾ ਇੱਕਦਮ ਚੇਂਜ ਹੋ ਗਿਆ, ਬਲੈਕ ਹੋ ਗਏ। ਕੀ ਇਹੋ ਜਿਹਾ ਕੀ ਉਹਨਾਂ ਨੇ ਟ੍ਰੀਟਮੈਂਟ ਕੀਤਾ ਕੁਛ ਇਹਦੇ ਬਾਰੇ ਜਾਣਕਾਰੀ ਮਿਲੀ?
ਦੇਖੋ ਦੀ ਅ, ਵਰਿੰਦਰ ਘੁੰਮਣ ਦੀ ਜਿਹੜੀ ਬਾਡੀ ਹੈ, ਉਹਦਾ ਚਿਹਰਾ ਦੇਖ ਕੇ ਬੜੇ ਸਵਾਲ ਹੈ ਸਾਥੀਆਂ ਦੇ ਮਨ ਦੇ ਵਿੱਚ ਖੜੇ ਹੋ ਰਹੇ ਆ ਕਿ ਇੰਨਾ ਸੁੰਦਰ ਸੁਥਰਾ ਨੌਜਵਾਨ, ਜਿਹੜਾ ਕਿ ਹਮੇਸ਼ਾ ਸ਼ਾਕਾਹਾਰੀ ਡਾਈਟ ਲੈਂਦਾ ਸੀ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਸਾਥੀ, ਅੱਜ ਉਹਦੀ ਡੈੱਡ ਬਾਡੀ ਹੈ ਜਿਹੜੀ, ਉਹਦਾ ਅਪਰ ਪੋਰਸ਼ਨ ਹੈ ਜਿਹੜਾ ਅੱਜ ਬਲੂ ਔਰ ਬਲੈਕ ਸ਼ੇਡ ਦੇ ਵਿੱਚ ਹੋ ਰਿਹਾ। ਇਹਦੇ ਪਿੱਛੇ ਕੀ ਕਾਰਨ ਹੈ? ਕਿਉਂਕਿ ਉਹਨਾਂ ਦੇ ਪਿਤਾ ਜੀ ਸਰਦਾਰ ਭਗਵੰਤ ਸਿੰਘ ਜੀ ਬੜੇ ਸ਼ੌਕ ਦੇ ਵਿੱਚ ਹੈ, ਉਹਨਾਂ ਦੀ ਧਰਮ ਪਤਨੀ ਬੜੇ ਸ਼ੌਕ ਦੇ ਵਿੱਚ ਹੈ। ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਛੋਟਾ ਬ੍ਰਦਰ ਇਹਦਾ ਆਪਣਾ, ਉਹ ਵੀ ਇਸ ਦੁਨੀਆ ਤੋਂ ਚਲਾ ਗਿਆ। ਬੱਚੇ ਛੋਟੇ ਹੈ ਔਰ ਅੱਜ ਪਰਿਵਾਰ ਜਿਹੜਾ ਇਸ ਹਾਲਾਤ ਦੇ ਵਿੱਚ ਹੈ ਕਿ ਕਿਸੇ ਵੀ ਗੱਲ ਤੋਂ ਅੱਜ ਅ, ਮੈਂ ਸਮਝਦਾ ਕਿ ਪਰਿਵਾਰ ਜਿਹੜਾ ਸਕਸ਼ਮ ਨਹੀਂ ਹੈ ਕਿ ਉਹ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਸਕੇ। ਪਰ ਮੈਂ ਫਿਰ ਵੀ ਜਿੰਨੀ ਵੀ ਮੈਡੀਕਲ ਲਾਈਨ ਦੇ ਡਾਕਟਰ ਸਾਹਿਬਾਨ ਹੈ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਇਹ ਸਾਡੇ ਪੰਜਾਬ ਦਾ ਸਰਮਾਇਆ, ਇੱਦਾਂ ਦੇ ਜਿਹੜੇ ਲੋਕ ਹੈ, ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ।
कोई जांच होनी चाहिए।
ਅਗਰ ਪਰਿਵਾਰ ਇਹਦੀ ਜਾਂਚ ਦੀ ਮੰਗ ਕਰੇਗਾ ਤਾਂ ਅਸੀਂ ਡਟ ਕੇ, ਸਾਰੀ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ, ਅਸੀਂ ਡਟ ਕੇ ਘੁੰਮਣ ਪਰਿਵਾਰ ਦੇ ਨਾਲ ਖੜ੍ਹੇ ਹਾਂ ਔਰ ਜਿਸ ਤਰੀਕੇ ਦੀ ਵੀ ਕੋਈ ਲੀਗਲ ਕਾਰਵਾਈ ਕਰਨੀ ਪਈ ਤਾਂ ਅਸੀਂ ਪਰਿਵਾਰ ਦੇ ਨਾਲ ਖੜ੍ਹ ਕੇ ਮੋਢੇ ਨਾਲ ਮੋਢਾ ਲਾ ਕੇ ਕਰਾਂਗੇ।
पोस्टमार्टम वगैरह होगा क्या? हम्म। सर, संस्कार कब होगा?
ਸਰਕਾਰ ਸੰਸਕਾਰ ਹਜੇ ਡਿਸਾਈਡ ਕੀਤਾ ਜਾ ਰਿਹਾ, ਕਿਉਂਕਿ ਰਿਸ਼ਤੇਦਾਰੀ ਹੈ, ਉਹਦੇ ਬਾਲੀਵੁੱਡ ਦੇ ਵਿੱਚ ਕਨੈਕਸ਼ਨ ਹੈ, ਉਹਦੇ ਹੋਰ ਅ, ਅਦਾਕਾਰੀ ਦੇ ਖੇਤਰ ਦੇ ਵਿੱਚ ਉਹਦੇ ਕਨੈਕਸ਼ਨ ਹੈ। ਉਹ ਸਾਰਾ ਡਿਸਾਈਡ ਕਰਕੇ ਫਿਰ ਪਰਿਵਾਰ ਉਹਦੇ ਬਾਰੇ ਦੱਸੇਗਾ।
ਕਿਸੇ ਦੀ ਮੌਤ ਹੋ ਜਾਂਦੀ, ਪਤਾ ਹੀ ਨਹੀਂ ਲੱਗਦਾ ਅਚਾਨਕ ਕਿਹੜੀ ਹੈ।
ਦੇਖੋ, ਜਿਵੇਂ ਮੈਂ ਪਹਿਲੇ ਕਿਹਾ ਹੈਗਾ ਹੈ ਕਿ ਸਾਡੇ ਵਾਸਤੇ ਅੱਜ ਕੇਵਲ ਪੰਜਾਬ ਵਾਸਤੇ ਨਹੀਂ, ਸਾਰੇ ਦੇਸ਼ ਵਾਸਤੇ ਅੱਜ ਬਹੁਤ ਦੁਖਦਾਈ ਸਮਾਂ ਹੈ, ਕਿਉਂਕਿ ਇੱਕ ਬਹੁਤ ਹੀ ਨੌਜਵਾਨ ਸਾਥੀ ਜਿਨਨੇ ਸਾਡੇ ਦੇਸ਼ ਦਾ, ਸਾਰੇ ਦੇਸ਼ ਵਿੱਚ ਇੰਨੇ ਸਾਰੀ ਦੁਨੀਆ ਦੇ ਵਿੱਚ
ਫਿਰ ਕਹਿਣਾ ਭਾਈ ਬੋਲਦੇ।
ਨੀਚੇ ਕਰ ਲਓ ਤੁਹਾਡੀ ਆਈਡੀ।
ਦੇਸ਼ ਦਾ ਔਰ ਪੰਜਾਬ ਦਾ ਨਾਮ ਰੋਸ਼ਨ ਕੀਤਾ ਔਰ ਅਈਓ ਨੇ ਹੋਰ ਬਹੁਤ ਜ਼ਿਆਦਾ ਪੰਜਾਬ ਲਈ, ਦੇਸ਼ ਲਈ ਕਰਨਾ ਸੀ ਔਰ ਆਪਣੇ ਪਰਿਵਾਰ ਲਈ ਵੀ, ਔਰ ਉਹਦਾ ਜਾਣਾ, ਉਹਦਾ ਵਿਛੋੜਾ ਸਾਡੇ ਲਈ ਬਹੁਤ ਦੁਖਦਾਈ ਹੈ।
ਜਿੱਤੇ ਤੁ ਜੀ
ਸੋ ਮੈਂ ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਅੱਜ ਦੇਖੋ ਕਿ ਰਾਜਵੀਰ ਦਾ ਸੰਸਕਾਰ ਕੀਤਾ ਜਵੰਦਾ ਜੀ ਦਾ, ਔਰ ਇਹਨੇ ਖੁਦ ਪੋਸਟ ਪਾਈ ਉਹਦੀ ਸਵੇਰੇ ਅੱਜ ਦੁੱਖ ਦੀ, ਔਰ ਇਹ ਕੀ ਪਤਾ ਸੀ ਕਿ ਅੱਜ ਉਹਨੇ ਆਪਣੀ ਵੀ ਨਹੀਂ ਰਹਿਣਾ ਦਾ।
अच्छा सर, भगत जी, बात की जाए, अ, एक वीडियो भी सामने आई है फोर्टिस हॉस्पिटल की, जिसमें बहसबाजी करते दिखाई दे रहे हैं परिजन और उनके दोस्त। वो अ, आरोप लगा रहे हैं कि गलत इंजेक्शन करने लगने के कारण उसके बाद उनको अटैक आया है।
ਛੋਟਾ ਜਿਹਾ ਆਪਰੇਸ਼ਨ ਥਾ।
ਦੇਖੋ ਜੀ, ਇਹ ਜਿਹੜੀ ਹੁਣ ਗੱਲ ਹੈਗੀ, ਦੇਖੋ ਮੈਂ ਤੇ ਇੱਥੇ ਹੈਗਾ ਵਾਂ, ਹੁਣ ਤੇ ਜਿਹੜਾ ਹਸਪਤਾਲ ਦਾ, it is matter of verification, clarification ਹੈਗਾ। ਇਹਦੇ ਬਾਰੇ ਜੋ ਵੀ ਕੋਈ ਪਤਾ ਲੱਗੇਗਾ, ਪੇਰੈਂਟਸ ਦੇ ਆਉਣਗੇ, ਰਿਸ਼ਤੇਦਾਰ ਆਉਣਗੇ, ਪਤਾ ਲੱਗੇ ਕੀ ਕੀ ਕਾਰਨ ਬਣਿਆ।
सर,
ਬਿਲਕੁਲ ਤੁਸੀਂ ਸਹੀ ਕਰ, ਸਾਨੂੰ ਪਤਾ ਨਹੀਂ ਲੱਗਦਾ ਕਿ ਹੋਇਆ ਕੀ। ਏਦਾਂ ਅਚਾਨਕ ਸਵੇਰੇ ਚੰਗਾ ਭਲਾ ਘਰੋਂ ਗਿਆ ਹੈਗਾ, ਆਪਣਾ ਮਾੜੀ ਜਿਹੀ ਇੰਜਰੀ ਦਾ ਇਲਾਜ ਕਰਾਉਣ ਤੇ ਗਿਆ ਹੈਗਾ ਔਰ ਉੱਥੇ ਏਦਾਂ ਦੀ ਵੱਡੀ ਘਟਨਾ ਵਾਪਰ ਜਾਣੀ ਸਾਡੀ ਸਮਝ ਤੋਂ ਬਾਹਰ ਹੈਗਾ।
ਛੋਟਾ ਜਿਹਾ ਆਪਰੇਸ਼ਨ ਸੀ ਸ਼ੋਲਡਰ ਦਾ ਜੀ।
ਪਰ let's see, ਦੇਖੋ ਪੇਰੈਂਟਸ ਕੀ ਕਹਿੰਦੇ ਹੈਗੇ ਨੇ।
ਕੀ ਤੁਸੀਂ ਪਰਿਵਾਰ ਤੁਹਾਡੇ- ਤੁਸੀਂ ਤੁਸੀਂ ਫਿਰ ਇਸ ਦੇ ਉੱਤੇ ਸਰਕਾਰ ਕੇ ਕਰੇਗੀ ਇਸ ਦੇ ਬਾਰੇ?
अगर पारिवारिक सदस्य मांग करेंगे, पारिवारिक सदस्य मांग करेंगे का, कार्रवाई को लेकर, तो क्या सरकार कार्रवाई करेगी?
ਦੇਖੋ, ਮੈਂ ਤੁਹਾਨੂੰ ਪਹਿਲੇ ਕਿਹਾ ਹੈਗਾ, ਅਸੀਂ ਤੇ ਜਿਹੜੇ ਪੇਰੈਂਟਸ ਨੂੰ ਸਭ ਨੂੰ ਆਉਣ ਦਾ ਦੁੱਖ ਦਾ ਸਮਾਂ ਹੈਗਾ।
ਨਹੀਂ, ਕਦੋਂ ਇਸ
ਜੋ ਵੀ ਹੋਏਗਾ ਤੇ ਮੈਟਰ ਆਫ, ਦੇਖੋ ਨਾ, ਮੈਂ ਤੇ ਇੱਥੇ ਹੈਗਾ ਵਾਂ, ਜਦੋਂ ਹੋਏਗਾ ਦੇਖ ਸੁਣ ਕੇ ਕੀ ਹੈਗਾ, ਅਗਰ ਕੋਈ ਐਸੀ ਗੱਲ ਆਏਗੀ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਏਗੀ।
ਜੀ। ਕੀ ਤੁਹਾਡੇ ਹੈਲਥ ਮਿਨਿਸਟਰ ਨਾਲ ਤੁਸੀਂ ਇਸ ਬਾਰੇ ਗੱਲਬਾਤ ਕਰੋਗੇ ਇਸ ਤੇ ਐਵੇਂ ਐਕਸ਼ਨ?
ਨਹੀਂ ਤੇ ਸਾਰਾ ਉਹਨਾਂ ਦੇ ਪੇਰੈਂਟਸ ਦੇ ਮੁਤਾਬਕ, ਉਹਨਾਂ ਦੇ ਪੇਰੈਂਟਸ ਆਉਣਗੇ, ਦੱਸਣਗੇ, ਆਪਣੀ ਗੱਲ ਰੱਖਣਗੇ, ਉਹਦੇ ਮੁਤਾਬਕ ਜੋ ਲੋੜ ਹੋਏਗੀ, ਜਿਸ ਚੀਜ਼ ਦੀ ਲੋੜ ਹੋਏਗੀ, ਆਪਾਂ ਕਰਾਂਗੇ। ਪਰ ਵੀਰੋ, ਹੁਣ ਤੇ ਦੁਖਦਾਈ।
ਕਿੱਦਾਂ ਉਹਦਾ ਪ- ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲਬਾਤ ਹੋਈ ਹੈ।
ਹਾਂ,
ਉਹ ਕਹਿੰਦੇ ਨੇ ਹਾਰਟ ਅਟੈਕ ਨਾਲ ਨਹੀਂ ਏਦਾਂ ਮੌਤ ਹੋ ਸਕਦੀ, ਇੰਜੈਕਸ਼ਨ ਗਲਤ ਲੱਗਣ ਕਾਰਨ ਕਿਹੜੀ ਇਹ ਮੌਤ ਹੋਈ ਹੈ।
ਦੇਖੋ ਜੀ, ਕੋਈ ਡੈਥ ਹੁੰਦੀ ਹੈ, ਕੋਈ ਨਾ ਕੋਈ ਕਾਰਨ ਬਣਦਾ ਹੈਗਾ ਤੇ ਆਪਾਂ ਉਹਨਾਂ ਨੂੰ ਦੇਖਾਂਗੇ। ਹੁਣ ਮੈਂ ਕਿੱਥੇ ਹੈਗਾ ਵਾਂ, ਉਹਨਾਂ ਨੂੰ ਆ ਲੈਣ ਦਿੰਦੇ ਆ। ਜੋ ਵੀ ਹੋਏਗਾ, ਅਗਰ ਕੋਈ ਐਸੀ ਘਟਨਾ ਵਾਪਰੀ ਹੋਏਗੀ ਤੇ ਡੈਫੀਨਿਟਲੀ we will act on that.
अच्छा भगत जी, अगर बात की जाए, पिछले दिनों Varinder Singh Ghuman ने कहा था कि वह राजनीति में आना चाहेंगे, इस बार चुनाव लड़ने को भी उन्होंने बात कही थी, मीडिया को स्टेटमेंट दी थी, तो लग रहा था कि एक यूथ जो आइकॉन था यूथ के लिए, वो अब इस दुनिया में नहीं है और कहीं ना कहीं अब युवाओं को जो क्योंकि उनको फॉलो करते थे, तो वो भी थोड़ा दुख।
ਸਭ ਤੋਂ ਸਭ ਤੋਂ
ਦੇਖੋ, ਬੜੀ ਮੰਦਭਾਗੀ ਗੱਲ ਹੈਗੀ ਹੈ। ਮੈਂ ਤੁਹਾਨੂੰ ਪਹਿਲੇ ਵੀ ਕਿਹਾ ਹੈਗਾ ਕਿ ਇੱਥੇ ਨਾ ਜਿੱਥੇ ਮੈਂ ਜਾ ਰਿਹਾ ਹੈਗਾ ਤੇ ਉਹਨੇ ਅਕੈਡਮੀ ਖੋਲੀ, ਜਿਮ, ਉਹਨੇ ਜਿਮ ਖੋਲਿਆ ਹੈਗਾ। ਉੱਥੇ ਮੈਂ ਰੋਜ਼ ਦੇਖਦਾ ਸੀ ਸੈਂਕੜੇ ਬੱਚੇ ਯੂਥ ਆਉਂਦੇ ਸੀ। ਉਹਦਾ ਇੱਕੋ ਹੀ ਹੁੰਦਾ ਸੀ ਮਕਸਦ ਕਿ ਜਿਹੜਾ ਯੂਥ ਹੈਗਾ ਉਹਨੂੰ ਬਚਾਉਣਾ ਹੈਗਾ, ਇਹਨਾਂ ਨੂੰ ਹੈਲਦੀ ਬਣਾਉਣਾ ਹੈਗਾ ਤਾਂ ਕਿ ਸਾਡਾ ਇਹ ਭਵਿੱਖ ਹੈਗੇ ਨੇ। ਤੇ ਇਸ ਕਰਕੇ ਜੋ ਹੈ ਉਹਨਾਂ ਦੇ ਨਾਲ ਮੈਂ ਦੇਖ ਰਿਹਾ ਯੂਥ, ਸੈਂਕੜੇ ਯੂਥ ਖੜੇ ਨੇ ਬਾਹਰ, ਉਹ ਸਾਰੇ ਉਹਦੇ ਦੋਸਤ, ਭਾਈ, ਮਿੱਤਰ ਸਾਡੇ ਖੜੇ ਨੇ, ਕਿਉਂਕਿ ਉਹ ਯੂਥ ਨਾਲ ਬਹੁਤ ਪ੍ਰੇਮ ਕਰਦਾ ਸੀ ਔਰ ਹਮੇਸ਼ਾ ਉਹਨੇ ਯੂਥ ਦੀ ਬਿਹਤਰੀ ਲਈ, ਬੈਟਰਮੈਂਟ ਵਾਸਤੇ ਕੰਮ ਕਰ ਰਿਹਾ ਸੀ।
ਸਭ ਤੋਂ ਜ਼ਿਆਦਾ
ਇਹ ਸਾਡੇ ਸਾਰਿਆਂ ਵਾਸਤੇ, ਯੂਥ ਲਈ ਵੀ, ਸਾਡੇ ਸਾਰਿਆਂ ਵਾਸਤੇ ਦੁਖਦਾਈ ਗੱਲ ਹੈ।
पंजाब के सी एम आएंगे क्या?
देखिए, अभी डेथ हुई है उनकी, उनके बारे जो पुरानी क्या करती, उनको भी नोटिस, उनको भी इन्फॉर्म करेंगे, जो पता चलेगा तो वो भी करेंगे डेफिनेटली।
ਭਗਤ ਜੀ, ਗੱਲ ਪਤਾ ਕੀ ਹੈ,
ਤੁਹਾਡੇ ਇਸ ਬਾਰੇ ਗੱਲਬਾਤ ਹੋਈ ਹੈ ਕਿਸੇ ਨਾਲ?
मैंने ਹੁਣੇ ਹੈ, I will talk to C M office.
ਇਹ ਦੇਖੋ, Hollywood, Bollywood, ਇੱਥੋਂ ਤੱਕ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੀਆਂ ਫਿਲਮਾਂ ਰਿਲੀਜ਼ ਹੋਈਆਂ ਨੇ।
ਹਾਂ, ਬਹੁਤ ਹੀ ਬਹੁਤ ਇਤਨਾ ਛੋਟੀ ਥੋੜੀ ਉਮਰ ਦੇ ਵਿੱਚ ਉਹਨੇ ਇਤਨਾ ਦੁਨੀਆ ਦੇ ਵਿੱਚ ਆਪਣਾ ਦੇਸ਼ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ।
ਪੰਜਾਬ ਦਾ ਨਾਮ ਰੋਸ਼ਨ ਕੀਤਾ।
ਸਾਨੂੰ ਤੇ ਉਹ ਬਹੁਤ ਇੱਕ ਹੀ ਵਾਸ ਇੰਟਰਨੈਸ਼ਨਲ ਸਟਾਰ, ਸਾਡੇ ਕੋਲ ਅੱਜ ਖੁੱਸ ਗਿਆ ਹੈਗਾ। ਸੋ ਇਸ ਕਰਕੇ ਕਦੇ ਵੀ ਸਾਡੀ ਜਿਹੜੀ ਲਾਸ ਹੈਗਾ ਕਦੇ ਵੀ ਪੂਰਤੀ ਨਹੀਂ ਹੋ ਸਕਦੀ।
ठीक।
Thank you.
ਤੁਸੀਂ ਦੇਖਿਆ ਸੀ ਗੱਲਬਾਤ।